ਨਹੀਂ ਹੋਣਾ ਗਾ ਇਹ ਚੀਜ਼ ਦਾ। ਤੇ ਆਪਾਂ ਫੇਰ ਕਹਿੰਦੇ ਵੀ ਅਚਾਰ ਮਾੜਾ, ਅਚਾਰ ਨਹੀਂ ਮਾੜਾ ਭਰਾਵੋ, ਆਪਾਂ ਨੂੰ ਅਚਾਰ ਪਾਉਣ ਦੀ ਸਮਝ ਨਹੀਂ ਹੈਗੀ ਵੀ ਅਚਾਰ ਦਾ ਤਰੀਕਾ ਕੀ ਹੈਗਾ ਆਪਣੇ ਲਈ, ਵੀ ਉਹ 'ਚ ਆਪਣੀ ਨੌਲੇਜ ਨਹੀਂ ਹੈਗੀ ਅਚਾਰ ਪਾਉਣ ਦੀ, ਸਹੀ ਨੌਲੇਜ ਕੀ ਹੈਗੀ। ਫਿਰ ਇਦੋਂ ਵਧੀਆ ਯਾਰ ਸੰਨੀ ਪਾ ਲਓ ਖਰਾਬ ਅਚਾਰ ਪਾਉਣ ਨਾਲੋਂ, ਤੂੜੀ ਦੀ ਸੰਨੀ ਕਰ ਦਿਓ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਪਰ ਜਿਹੜਾ ਇਹਦਾ ਨੁਕਸਾਨ ਆ ਇਹ ਬਹੁਤ ਵੱਡਾ ਹੈਗਾ। ਇਹਦੇ ਨਾਲ ਤੁਹਾਡੇ ਪਸ਼ੂ ਰਿਪੀਟਰ ਵੀ ਹੋਣਗੇ, ਬੱਚਾ ਵੀ ਸੱਟਣਗੇ, ਸਾਰਾ ਕੁਝ ਹੀ ਕਰਨਗੇ ਯਾਰ, ਜਿੰਨੀਆਂ ਬਿਮਾਰੀ। ਮੇਰੇ ਤੋਂ ਜਿਹੜਾ ਅਚਾਰ ਦੇ ਤੁਸੀਂ ਆਹ ਦੇਖ ਸਕਦੇ ਹੋ, ਕਾਗਜ਼ ਦੇ ਉੱਤੋਂ ਮਿੱਟੀ ਹੈ ਜਿਹੜੀ ਮੈਂ ਜ਼ਿਆਦਾ ਲਾਤੀ। ਇਹ ਜ਼ਿਆਦਾ ਲਾਉਣ ਦੇ ਕਾਰਨ ਕੀ ਹੈ, ਮੈਂ ਚਾ ਵੀ ਚਾਰ ਪੰਜ ਦਿਨਾਂ ਦਾ ਕੰਮ ਇੱਕ ਵਾਰ 'ਚ ਤਾਂ ਨਿਬੇੜਤਾ, ਪਰ ਇਹਦੇ ਨਾਲ ਨੁਕਸਾਨ ਮੇਰਾ ਕਿੰਨਾ ਜ਼ਿਆਦਾ ਹੋਇਆ ਤੁਹਾਨੂੰ ਉਹ ਦਿਖਾਉਣਾਗਾ। ਠੀਕ ਆ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਅੱਜ ਦੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਅਚਾਰ ਦੇ ਬਾਰੇ, ਕਿ ਅਚਾਰ ਆਪਣੇ ਪਸ਼ੂਆਂ ਦੇ ਲਈ ਕਿੰਨਾ ਮਾੜਾ ਜਾਂ ਕਿੰਨਾ ਚੰਗਾ ਗਾ, ਕੀ ਕੀ ਨੁਕਸਾਨ ਨੇ ਅਚਾਰ ਦੇ, ਕੀ ਕੀ ਫਾਇਦੇ ਨੇ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਆਜੋ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਆਹ ਜਿਹੜਾ ਅਚਾਰ ਦਾ ਟੋਆ ਆ ਗਿਆ, ਤੁਸੀਂ ਦੇਖ ਸਕਦੇ ਹੋ, ਸਾਰੇ ਤੇ ਨਿਗਾਹ ਮਰਵਾ ਦੇ ਬਈ। ਜਿਹੜਾ ਮੈਂ ਅਚਾਰ ਹੈਗਾ, ਅਚਾਰ ਦਾ ਟੋਆ ਹੈਗਾ, ਮੈਂ ਬਹੁਤ ਸੋਚ ਸਮਝ ਕੇ, ਬਹੁਤ ਸੋਚ ਕੇ ਇਹਦੀ ਉਚਾਈ, ਲੰਬਾਈ, ਚੌੜਾਈ ਸਾਰਾ ਕੁਝ ਮੈਂ ਸੋਚ ਕੇ ਰੱਖੀ ਸੀ ਵੀ ਆਪਣਾ ਕਿੰਨੀ ਕੁ ਆਪਣੀ ਇੱਕ ਦਿਨ ਦੀ ਲਾਗਤ ਹੁੰਦੀ ਹੈਗੀ, ਤੇ ਵੀ ਆਪਾਂ ਉਹਦੇ ਹਿਸਾਬ ਨਾਲ ਰੱਖੀ ਸੀਗੀ। ਤੇ ਇਹਦੇ ਵਿੱਚ ਫਿਰ ਵੀ ਕੋਈ ਨਾ ਕੁਝ ਕਮੀਆਂ ਰਹਿ ਜਾਂਦੀਆਂ ਨੇ, ਕਿਉਂਕਿ ਜੋ ਆਪਾਂ ਵੀ ਲਗਾ ਵੀ ਆਪਾਂ ਕਹਿ ਲਈਏ ਵੀ ਮੌਸਮ ਦੇ ਚੱਲਦੇ ਚੱਲਦੇ ਆਪਾਂ ਸਿੱਖਦੇ ਆਂਗੇ। ਤੇ ਇਹਦੇ ਵਿੱਚ ਜਿਹੜੀਆਂ ਕਮੀਆਂ ਨੇ ਕੀ ਰਹਿ ਗਏ, ਪਹਿਲਾਂ ਤਾਂ ਇਹ ਗਲਤੀ ਹੋਈ ਹੈਗੀ ਮੇਰੇ ਤੋਂ, ਜਿਹੜਾ ਅਚਾਰ ਦੇ ਤੁਸੀਂ ਆਹ ਦੇਖ ਸਕਦੇ ਹੋ, ਕਾਗਜ਼ ਦੇ ਉੱਤੋਂ ਮਿੱਟੀ ਹੈ ਜਿਹੜੀ ਮੈਂ ਜ਼ਿਆਦਾ ਲਾਤੀ। ਇਹ ਜ਼ਿਆਦਾ ਲਾਉਣ ਦੇ ਕਾਰਨ ਕੀ ਹੈ, ਮੈਂ ਚਾ ਵੀ ਚਾਰ ਪੰਜ ਦਿਨਾਂ ਦਾ ਕੰਮ ਇੱਕ ਵਾਰ 'ਚ ਤਾਂ ਨਿਬੇੜਤਾ, ਪਰ ਇਹਦੇ ਨਾਲ ਨੁਕਸਾਨ ਮੇਰਾ ਕਿੰਨਾ ਜ਼ਿਆਦਾ ਹੋਇਆ ਤੁਹਾਨੂੰ ਉਹ ਦਿਖਾਉਣਾਗਾ। ਇਹ ਨਾਲ ਨੁਕਸਾਨ ਇਹ ਹੋਇਆ, ਜਦੋਂ ਕਾਗਜ਼ ਦੇ ਉੱਤੋਂ ਮਿੱਟੀ ਲਹਿ ਗਈ ਤਾਂ ਇਹਦੇ ਵਿੱਚ ਆਹ ਦੇਖ ਸਕਦੇ ਹੋ ਤੁਸੀਂ ਫੰਗਸ ਕਿੰਨੀ ਜ਼ਿਆਦਾ ਗਰੋ ਹੋਈ ਆ, ਉਹ ਅੱਗੇ ਤੱਕ ਵੀ ਸਾਰੀ ਫੰਗਸ ਗਰੋ ਹੋਈ ਪਈ ਹੈਗੀ। ਇਹਦਾ ਕਾਰਨ ਇਹੀ ਹੈ ਕਿਉਂਕਿ ਇਹਨੂੰ ਹਵਾ ਮਿਲ ਗਈ, ਫੰਗਸ ਨੂੰ ਗਰੋ ਹੋਣ ਵਾਸਤੇ ਜਦੋਂ ਹਵਾ ਮਿਲ ਗਈ ਤਾਂ ਫੰਗਸ ਨੇ ਆਪਦੇ ਆਪ ਹੀ ਗਰੋ ਹੋ ਜਾਣਾ, ਜਿਹੜੀ ਕਿ ਆਪਣੇ ਪਸ਼ੂਆਂ ਦੇ ਲਈ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਨੁਕਸਾਨ ਵਾਲੀ ਆ। ਕਈ ਭਰਾ ਆਪਣੇ ਕੀ ਕਰਦੇ ਆ, ਹੁਣ ਇਸੇ ਨੂੰ ਜਾ ਕੇ ਕਹਿੰਦੇ ਇਹਨੂੰ ਕੀ ਹੁੰਦਾ ਗਾ, ਇਹਨੂੰ ਧੁੱਪੇ ਸੁਕਾ ਕੇ ਉੱਲੀ ਨੂੰ ਦੁਬਾਰੇ ਹੀ ਪਸ਼ੂਆਂ ਨੂੰ ਪਾ ਦਿੰਦੇ ਆ। ਇੱਕ ਤਾਂ ਕਾਰਨ ਇਹ ਹੋ ਜਾਂਦਾ। ਹੁਣ ਇਹ ਲਾ ਲਓ ਵੀ ਇੱਥੋਂ ਤੋਂ ਮੇਰੇ ਇੱਥੇ ਤੱਕ ਹੋਈ ਹੋਈ ਆ, ਕੁਛ ਤਾਂ ਪਿਛਲੇ ਦਿਨਾਂ 'ਚ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈਗਾ, ਉਹਦੇ ਕਰਕੇ ਵੀ ਫੰਗਸ ਥੋੜ੍ਹੀ ਜ਼ਿਆਦਾ ਗਰੋ ਹੋ ਰਹੀ ਹੈਗੀ। ਇੱਥੋਂ ਵੀ ਪੱਟਿਆ ਨਹੀਂ ਜਾਂਦਾ ਹੈਗਾ, ਨੀਚੇ ਵੀ ਦੇਖ ਸਕਦੇ ਵੀ ਗਾਰਾ ਹੋਇਆ ਪਿਆ, ਇੱਥੇ ਵੀ ਗਲਿਆ ਹੋਇਆ ਅਚਾਰ ਹੀ ਸੁੱਟਿਆ ਹੋਇਆ ਹੈਗਾ। ਮੈਂ ਤੋਂ ਪੱਲੀ ਵਸਾ ਕੇ ਹੁਣ ਇੱਥੋਂ ਮੈਂ ਅਚਾਰ ਪੱਟਦਾ ਹੁੰਦਾ ਗਾ। ਇਹਦੇ ਨਾਲ ਕੀ ਕਾਰਨ ਹੈਗਾ ਵੀ ਇੱਕ ਤਾਂ ਫੰਗਸ ਜ਼ਿਆਦਾ ਗਰੋ ਹੋ ਜਾਂਦੀ ਆਪਣੇ ਭਰਾ ਦਾ। ਕਈ ਭਰਾ ਕੀ ਕਰਦੇ ਆ ਕਿ ਜਿਨ੍ਹਾਂ ਨੂੰ ਨਹੀਂ ਜਾਣਕਾਰੀ ਹੈਗੀ, ਉਹ ਇੱਦਾਂ ਹੀ ਅਚਾਰ ਨੂੰ ਪੱਟ ਕੇ ਪਾ ਦਿੰਦੇ ਆ। ਜਾਂ ਕਈ ਭਰਾਵਾਂ ਦਾ ਕੀ ਹੁੰਦਾ, ਟੋਆ ਬਾਹਲਾ ਜ਼ਿਆਦਾ ਚੌੜਾ ਹੋ ਜਾਂਦਾ ਗਾ, ਵੀ ਉੱਚੀ ਉਚਾਈ ਵੀ ਜਿਹੜੀ ਉਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਹੈਗੀ। ਉਹ ਕੀ ਕਰਦੇ ਆ ਵੀ ਇੱਕ ਦਿਨ ਦੇ ਵਿੱਚ ਪਹਿਲਾਂ ਤਾਂ ਉਹਨਾਂ ਤੋਂ ਪੂਰਾ ਪੱਟਿਆ ਨਹੀਂ ਜਾਂਦਾ ਹੈਗਾ। ਇੱਕ ਦਿਨ ਦੇ ਵਿੱਚ ਗਰਮੀਆਂ ਦੇ ਵਿੱਚ ਪੱਟਣਾ ਹੁੰਦਾ ਗਾ ਪੰਜ ਇੰਚ ਗਏ ਤੇ ਆਪਾਂ ਸੌਰੀ ਸਰਦੀਆਂ ਦੇ ਵਿੱਚ ਪੰਜ ਇੰਚ ਪੱਟਣਾ ਹੁੰਦਾ ਤੇ ਗਰਮੀਆਂ ਦੇ ਵਿੱਚ ਦਸ ਇੰਚ ਪੱਟਣਾ ਹੁੰਦਾ। ਇਹ ਇੱਕ ਦਿਨ ਦੇ ਵਿੱਚ ਸਾਰਾ ਪੱਟਿਆ ਜਾਣਾ ਚਾਹੀਦਾ ਉਹਦਾ, ਤਾਂ ਇਹਦੇ ਵਿੱਚ ਫੰਗਸ ਨਹੀਂ ਗਰੋ ਹੁੰਦੀ ਹੈਗੀ।
ਤੇ ਆਪਣੇ ਦੇਖ ਸਕਦੇ ਵੀ ਜਦੋਂ ਹੁਣ ਵੀ ਨਹੀਂ ਪੱਟਿਆ ਜਾਂਦਾ ਹੈਗਾ, ਵੈਸੇ ਤਾਂ ਕੱਲ੍ਹ ਦਾ ਪੱਟਿਆ ਹੋਇਆ ਹੈਗਾ ਇਹ, ਪਰ ਫਿਰ ਵੀ ਇਹਦੇ ਵਿੱਚ ਵੀ ਫੰਗਸ ਆ ਜਿਹੜੀ ਵੀ ਜ਼ਿਆਦਾ ਗਰੋ ਹੋ ਰਹੀ ਹੈਗੀ। ਵੀ ਉਹਦਾ ਕਾਰਨ ਕੀ ਹੈ ਵੀ ਉੱਤੋਂ ਮਿੱਟੀ ਆਪਾਂ ਜਲਦੀ ਲਾ ਦਿੰਦੇ ਹਾਂ। ਮਿੱਟੀ ਹੈ ਜਿਹੜੀ ਇਹ ਰੋਜ਼ ਦੀ ਰੋਜ਼ ਵੀ ਆਪਾਂ ਕਹਿ ਲਈਏ ਰੋਜ਼ ਨਹੀਂ ਲਾ ਸਕਦੇ ਤਾਂ ਦੋ ਦਿਨਾਂ ਦੀ ਆਪਾਂ ਵੱਧੋ ਵੱਧ ਲਾ ਸਕਦੇ, ਵੀ ਇੱਕ ਅੱਜ ਦੀ ਤੇ ਇੱਕ ਕੱਲ੍ਹ ਦੀ। ਪਰਸੋਂ ਨੂੰ ਆਪਾਂ ਨੂੰ ਦੁਬਾਰੇ ਮਿੱਟੀ ਇਹਦੇ ਤੋਂ ਲਾਉਣੀ ਚਾਹੀਦੀ ਹੈਗੀ, ਵੀ ਤਾਂ ਕਰਕੇ ਵੀ ਤਾਂ ਆਪਣਾ ਅਚਾਰ ਜਿਹੜਾ ਸਹੀ ਰਹੂਗਾ। ਹੁਣ ਇੱਕ ਹੋਰ ਕੀ ਕਰਨਾ, ਇੱਧਰ ਆ ਦੇਖ ਸਕਦੇ ਤੁਸੀਂ, ਇਹ ਮਿੱਟੀ ਖਿੰਡੀ ਪਈ ਆ ਸਾਰੀ, ਤੁਸੀਂ ਇਹ ਦੇਖੋ ਇੱਥੋਂ ਇਹ ਸਾਰੀ ਮਿੱਟੀ ਆ। ਇਹ ਮਿੱਟੀ ਦਾ ਕੀ ਕਾਰਨ ਆ ਕਿ ਮਿੱਟੀ ਕਿਵੇਂ ਨਿਕਲੀ ਹੈ? ਇਹ ਪੱਟੀ ਆ ਉਹ ਚੂਹੇ ਨੇ, ਆਹ ਚੂਹੇ ਦਾ ਹੀ ਕਾਗਜ਼ ਪਾੜਿਆ ਹੋਇਆ ਸਾਰਾ, ਦੇਖ ਸਕਦੇ ਹੋ ਇੱਥੇ ਆਹ ਸਾਰਾ। ਆਹ ਦੇਖੋ, ਇਹ ਅਚਾਰ ਦੇ ਵਿੱਚ ਸਾਰਾ ਇਹ ਚੂਹਾ ਪਿਆ ਹੋਇਆ ਹੈਗਾ ਇੱਥੋਂ। ਇਹ ਚੂਹਾ ਹੁਣ ਇਹਦੇ ਵਿੱਚ ਸਾਰੇ ਚ ਗੇੜੇ ਦੇਊਗਾ। ਇਹਦੇ ਚੂਹੇ ਨੇ ਕੀ ਕਰਿਆ, ਇੱਥੋਂ ਆਹ ਦਿਖਾਈ ਬਈ ਇੱਧਰ, ਇਹ ਆਹ ਉਰੋਂ ਇੱਥੋਂ ਚੂਹਾ ਨਿਕਲਦਾ ਦੇਖੋ। ਹੁਣ ਇਹ ਜਿੱਥੋਂ ਇੱਥੋਂ ਆ ਕੇ ਜਮਾ ਉੱਥੋਂ ਉਧਰਲੇ ਖੂੰਜੇ ਤੋਂ ਲਗਭਗ ਇਹ ਪੰਜ ਛੇ ਫੁੱਟ ਦੀ ਦੂਰੀ ਆ, ਬਈ ਵੱਧ ਵੀ ਹੋ ਸਕਦੀ ਆ। ਵੀ ਇੱਥੇ ਆ ਕੇ ਚਾ ਵੀ ਕਾਗਜ਼, ਇੱਕ ਤਾਂ ਚੂਹੇ ਨੇ ਇੱਕ ਤਾਂ ਕਾਗਜ਼ ਪਾੜਤਾ ਇਹ ਸਾਰਾ, ਇੱਕ ਇਹਦੇ ਵਿੱਚ ਆ ਕੇ ਜਦੋਂ ਇੱਥੇ ਦੀ ਖੱਡ ਕਰ ਲਈ ਉਹਨੇ, ਖੱਡ ਦੇ ਵਿੱਚ ਦੀ ਪਾਣੀ ਪਿਆ ਤੇ ਪਾਣੀ ਨੇ ਆਪਣਾ ਸਾਰਾ ਅਚਾਰ ਖਰਾਬ ਕਰਤਾ। ਉਹ ਜਦੋਂ ਆਪਾਂ ਇਹੀ ਅਚਾਰ ਜਾ ਕੇ ਪਸ਼ੂਆਂ ਨੂੰ ਪਾਵਾਂਗੇ ਤਾਂ ਆਪਣੇ ਪਸ਼ੂਆਂ ਨੂੰ ਨੁਕਸਾਨ ਹੀ ਹੋਣਾ ਗਾ ਇਹ ਚੀਜ਼ ਦਾ। ਤੇ ਆਪਾਂ ਫੇਰ ਕਹਿੰਦੇ ਵੀ ਅਚਾਰ ਮਾੜਾ, ਅਚਾਰ ਨਹੀਂ ਮਾੜਾ ਭਰਾਵੋ, ਆਪਾਂ ਨੂੰ ਅਚਾਰ ਪਾਉਣ ਦੀ ਸਮਝ ਨਹੀਂ ਹੈਗੀ ਵੀ ਅਚਾਰ ਦਾ ਤਰੀਕਾ ਕੀ ਹੈਗਾ ਆਪਣੇ ਲਈ, ਵੀ ਉਹ 'ਚ ਆਪਣੀ ਨੌਲੇਜ ਨਹੀਂ ਹੈਗੀ ਅਚਾਰ ਪਾਉਣ ਦੀ ਸਹੀ ਨੌਲੇਜ ਕੀ ਹੈਗੀ। ਇਹਨੂੰ ਰੋਜ਼ ਪੱਟਿਆ ਜਾਣਾ ਚਾਹੀਦਾ। ਹੁਣ ਜਿਵੇਂ ਇੱਥੋਂ ਮੈਂ ਮਿੱਟੀ ਚੱਕੀ ਹੈਗੀ, ਹੁਣ ਆਹ ਇਹਦੇ ਵਿੱਚ ਹਲੇ ਵੀ ਮਿੱਟੀ ਪਈ ਹੈਗੀ, ਮਿੱਟੀ ਪਈ ਹੈ ਜਾਂ ਇੱਥੇ ਵੀ ਗਿੱਲਾ ਪਿਆ ਹੈਗਾ ਹਲੇ। ਮੈਂ ਇੱਥੋਂ ਨੀਚੋਂ ਜਿਹੜਾ ਗਿੱਲਾ ਹੋਊਗਾ ਜਾਂ ਅਚਾਰ ਪੱਟਿਆ ਹੋਊਗਾ ਉਹ ਮੈਂ ਸਾਰਾ ਉਹਨੂੰ ਕੱਢ ਕੇ ਸਿੱਟੂਗਾ। ਹੁਣ ਆਹ ਦੇਖ ਸਕਦੇ ਇੱਥੋਂ ਮੈਂ ਹੁਣ ਜਦੋਂ ਕਾਗਜ਼ ਚੱਕਿਆ, ਆਹ ਦਿਖਾਈ ਲੈ ਬਈ, ਆਹ ਦੇਖੋ ਹੁਣ ਇੱਥੋਂ ਲਗਭਗ ਅੱਧਾ ਪੌਣਾ ਫੁੱਟ ਪੱਟਤਾ ਮੈਂ। ਅੱਗੇ ਆ ਜਾ ਬਈ, ਲੈ ਕੇ ਦਿਖਾਈ। ਆਹ ਦੇਖੋ, ਇੱਕ ਤਾਂ ਜਦੋਂ ਮਿੱਟੀ ਲਾਹੀ ਆ ਮੈਂ, ਮਿੱਟੀ ਧਿਆਨ ਨਾਲ ਨਹੀਂ ਲਾਹੀ ਹੋਈ ਹੈਗੀ ਇਹ, ਵੈਸੇ ਵੀ ਮੈਂ ਨਹੀਂ ਲਾਹੀ ਹੈਗੀ, ਇਹ ਕਿਸੇ ਹੋਰ ਦਾ ਕੰਮ ਆ। ਦੇਖੋ ਆਹ ਕਿੰਨੀ ਇੱਥੇ ਆ ਇਹਦੇ ਵਿੱਚ ਆ ਸੁੰਡ ਪੈਦਾ ਹੋਏ ਹੋਏ ਨੇ, ਇਹ ਸਾਰੇ ਆਪਣੇ ਪਸ਼ੂਆਂ ਨੂੰ ਨੁਕਸਾਨ ਹੀ ਕਰਨਗੇ। ਜੇ ਆਪਾਂ ਇਹਨਾਂ ਨੂੰ ਕੱਢ ਦਾਂਗੇ ਤਾਂ ਚੰਗੇ ਰਹਾਂਗੇ। ਇਹ ਆਪਣਾ ਆਪਾਂ ਕਹਿੰਦੇ ਵੀ ਚਾਰ ਪੰਜ ਰੁਪਏ ਕਿਲੋ ਹੀ ਹੁੰਦਾ, ਇਹਦੀ ਕੋਈ ਬਾਹਲਾ ਨੁਕਸਾਨ ਵਾਲੀ ਗੱਲ ਨਹੀਂ ਹੈਗੀ। ਇਹਦਾ ਨੁਕਸਾਨ ਹੋ ਜੂ। ਆਹ ਦੇਖ ਇੱਧਰ ਆ ਕੇ ਦਿਖਾਈ ਬਈ, ਆਹ ਸੁੰਡ ਕਿੰਨੇ ਇੱਥੇ ਆ। ਹੁਣ ਮੈਂ ਇੱਕ ਚੇਪਾ ਪੱਟਿਆ, ਦੇਖ ਆਹ ਸੁੰਡ ਕਿੱਡੇ ਕਿੱਡੇ ਆ ਬਈ। ਆਹ ਸੁੰਡ ਹੋ ਗਿਆ, ਆਹ ਸੁੰਡ, ਆਹ ਹੱਲੀ ਜਾਂਦੇ ਆ। ਆਹ ਦੇਖੋ ਇਹ ਸਾਰੇ ਦੇ ਵਿੱਚ ਆ ਸੁੰਡ ਹੀ ਹੈਗੇ ਇਹ। ਜੇ ਤਾਂ ਆਪਾਂ ਹੁਣ ਇਹ ਤੁਸੀਂ ਇਹ ਦੇਖੋ ਵੀ ਜਦੋਂ ਏਡੇ ਏਡੇ ਸੁੰਡ ਆਪਣੇ ਪਸ਼ੂਆਂ ਦੇ ਢਿੱਡਾਂ 'ਚ ਜਾਣਗੇ ਤਾਂ ਆਪਣੇ ਪਸ਼ੂ ਕਿੱਥੋਂ ਆਪਣੇ ਪਸ਼ੂ ਸਹੀ ਰਹਿਣਗੇ। ਫਿਰ ਕੋਈ ਕਹਿੰਦਾ ਬਈ ਸਾਡੇ ਪਸ਼ੂ ਰਿਪੀਟਰ ਕਰਤੇ ਅਚਾਰ ਨੇ, ਅਚਾਰ ਮਾੜਾ ਗਾ, ਫਿਰ ਮੇਰੇ ਵਰਗਾ ਚੱਕ ਕੇ ਵੀਡੀਓ ਪਾ ਦਿੰਦਾ ਅਚਾਰ ਦੇ ਵਿੱਚ। ਹੁਣ ਆਹ ਦੇਖੋ ਇਹ ਸਾਰਾ ਅਚਾਰ ਮੈਂ ਇੱਥੋਂ ਪੱਟ ਪੱਟ ਸਿੱਟੂਗਾ। ਇਹ ਹੁੰਦੀ ਹੁੰਦੀ ਤਾਂ ਸਾਰੀ ਤਿੰਨ ਚਾਰ ਇੰਚ ਹੀ ਆ ਇਹ ਫੰਗਸ, ਬਾਹਲੀ ਜ਼ਿਆਦਾ ਲੰਬੀ ਨਹੀਂ ਜਾਂਦੀ ਹੈਗੀ ਜਿੰਨਾ ਟਾਈਮ ਇਹਨੂੰ ਹਵਾ ਨਹੀਂ ਪੈਂਦੀ ਹੈਗੀ। ਤੇ ਤੁਹਾਨੂੰ ਮੈਂ ਦਿਖਾਉਣਾ ਵੀ ਆਪਣੇ ਅਚਾਰ ਦੇ ਵਿੱਚ ਕੁਆਲਿਟੀ ਕਿੰਨੀ ਕੁ ਜ਼ਿਆਦਾ ਵਧੀਆ ਬਣਾਈ ਹੋਈ ਆਪਣੇ ਅਚਾਰ ਦੀ।
ਆਹ ਦੇਖ ਸਕਦੇ ਹੋ ਤੁਸੀਂ ਸਾਰਾ ਇਹ। ਆਪਦੇ ਵੱਲੋਂ ਆਪਾਂ ਇੱਕ ਵਾਰ ਪੂਰਾ ਪ੍ਰੋਪਰ ਧਿਆਨ ਰੱਖਦੇ ਹਾਂ ਵੀ ਮੈਂ ਯਾਰ ਜੇ ਆਪਾਂ ਕਹੀਏ ਮੈਂ ਇੱਕ ਚੁੰਡੀ ਵੀ ਉੱਲੀ ਦੀ ਪਾ ਕੇ ਨਹੀਂ ਰਾਜੀ ਹੈਗਾ ਪਸ਼ੂ ਨੂੰ, ਉੱਲੀ ਵਾਲਾ ਹੋਇਆ ਜਾਂ ਸੁੰਡ ਵਾਲਾ ਹੋਇਆ, ਕਿਉਂਕਿ ਕੰਮ ਉਹਦਾ ਸਾਰਾ ਉਹੀ ਹੈਗਾ, ਨੁਕਸਾਨ ਉਹਦਾ ਸਾਰੇ ਦਾ ਹੀ ਆ। ਹੁਣ ਆਹ ਦੇਖੋ ਇੱਥੋਂ ਜਿੱਥੇ ਆਹ ਇੱਧਰ ਇੱਕ ਖੂੰਜਾ ਮੇਰਾ, ਜਿਹੜੀ ਆ ਢਲਾਣ ਆ ਗਈ, ਇਹ ਉਚਾਈ ਮੇਰੀ ਥੋੜ੍ਹੀ ਜਿਹੀ ਅੱਧਾ ਕੁ ਫੁੱਟ ਜ਼ਿਆਦੇ ਵਗ ਗਈ, ਆਹ ਢਲਾਣ ਆ ਇਹ ਜ਼ਿਆਦੇ ਹੋ ਗਈ ਮੇਰੀ। ਮੈਂ ਉਰੇ ਇੱਕ ਸੱਚ ਉਰੇ ਤੱਕ ਸੋਚਿਆ ਸੀ ਵੀ ਚਾਰ ਉਰੇ ਤੱਕ ਆਊਗਾ ਮੇਰਾ, ਕਿਉਂਕਿ ਹੁਣ ਝਾੜ ਵੱਧ ਹੋ ਗਿਆ ਮੱਕੀ ਦਾ, ਤਾਂ ਉਹ ਇੱਥੇ ਤੱਕ ਵਗ ਗਿਆ ਮੇਰਾ, ਵੀ ਅੱਧਾ ਪੌਣਾ ਫੁੱਟ ਮੇਰੀ ਸੋਚ ਤੋਂ ਵੱਧ ਗਿਆ। ਹੁਣ ਉਹਦੇ ਕਰਕੇ ਉਹ ਖੂੰਜਾ ਮੇਰਾ ਖਰਾਬ ਹੋ ਜਾਂਦਾ ਗਾ। ਆਹ ਦੇਖੋ, ਆਹ ਖੂੰਜੇ ਦੇ ਵਿੱਚੋਂ ਹੁਣ ਮੈਂ ਕੱਢਿਆ, ਇਹ ਸਾਰਾ ਖਰਾਬ ਅਚਾਰ ਆ। ਆਹ ਦੇਖੋ ਇਹਦੇ ਵਿੱਚ ਉੱਲੀ ਨਾ ਤਾਂ ਇਹਦੇ ਵਿੱਚ ਉੱਲੀ ਆ ਕਿਤੇ, ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਉੱਲੀ ਨਹੀਂ ਦਿਖੂਗੀ। ਕਈ ਕਿਸਾਨ ਕੀ ਕਰਦੇ ਆ ਨਾ, ਇਹਦੇ ਇਹਨੂੰ ਸੁਕਾ ਕੇ ਧੁੱਪੇ ਇਸੇ ਨੂੰ ਪਾ ਦਿੰਦੇ ਆ ਵੀ ਇਹਨੂੰ ਕੀ ਹੋਇਆ। ਇਹਦੇ ਵਿੱਚ ਵੀ ਇਹ ਵੀ ਸਾਰਾ ਖਰਾਬ ਹੀ ਆ ਅਚਾਰ। ਹੱਥ ਤਾਂ ਇਹਦੇ ਵਿੱਚ ਲਿਬੜ ਜਾਂਦੇ ਆ ਕਿ, ਪਰ ਕੁਆਲਿਟੀ ਆਪਾਂ ਨੂੰ ਇੱਕ ਨੰਬਰ ਮਿਲ ਜਾਂਦੀ ਆ ਹੱਥ ਲਬੇੜ ਕੇ। ਉਹ ਤੋਂ ਬਾਅਦ ਆਹ ਦੇਖੋ, ਆਹ ਹੁਣ ਸਾਰਾ ਇੱਥੋਂ ਪੱਟੀ ਜਾਂਦੇ ਆਪਾਂ, ਸਾਰੇ ਹੀ ਚੱਕ ਕੇ ਕੱਢਣਾ ਗਾ। ਕਈ ਵਾਰ ਕਾਗਜ਼ ਵੀ ਪਾੜ ਜਾਂਦਾ ਗਾ। ਹੁਣ ਕਾਗਜ਼ ਦਾ ਵੈਸੇ ਵੀ ਆਪਣੇ ਕੋਈ ਬਾਹਲਾ ਕੰਮ ਆਉਂਦਾ ਨਹੀਂ ਹੈਗਾ ਜੇ ਆਪਾਂ ਦੇਖੀਏ। ਆਹ ਦੇਖੋ, ਜਿੰਨਾ ਆਪਾਂ ਇੱਕ ਜਿਹੜਾ ਅਚਾਰ ਹੁਣ ਮੈਂ ਇੱਥੋਂ ਪੱਟ ਰਿਹਾ ਨਾ, ਮੈਨੂੰ ਇਹਦੇ ਵਿੱਚੋਂ ਸੇਕ ਪੂਰਾ ਮਾਰ ਰਿਹਾ ਹੈਗਾ, ਅੱਗ ਮਾਰ ਰਹੀ ਆ। ਇਹ ਸੇਕ ਉਦੋਂ ਹੀ ਮਾਰਦਾ ਹੁੰਦਾ ਜਦੋਂ ਅਚਾਰ ਖਰਾਬ ਹੋਵੇ। ਆ ਨੀਚੇ ਤਾਂ ਵੈਸੇ ਵਧੀਆ ਆਉਣ ਲੱਗ ਗਿਆ, ਪਰ ਜਿਹੜਾ ਆਹ ਅਚਾਰ ਹੈਗਾ ਇਹ ਸਾਰਾ ਖਰਾਬ ਹੈਗਾ। ਇਹ ਚੀਜ਼ ਦਾ ਮੈਂ ਪੂਰਾ ਧਿਆਨ ਰੱਖਦਾ ਵੀ ਅਚਾਰ ਖਰਾਬ, ਇਦੋਂ ਵਧੀਆ ਯਾਰ ਸੰਨੀ ਪਾ ਲਓ ਖਰਾਬ ਅਚਾਰ ਪਾਉਣ ਨਾਲੋਂ, ਤੂੜੀ ਦੀ ਸੰਨੀ ਕਰ ਦਿਓ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਪਰ ਜਿਹੜਾ ਇਹਦਾ ਨੁਕਸਾਨ ਆ ਇਹ ਬਹੁਤ ਵੱਡਾ ਹੈਗਾ। ਇਹਦੇ ਨਾਲ ਤੁਹਾਡੇ ਪਸ਼ੂ ਰਿਪੀਟਰ ਵੀ ਹੋਣਗੇ, ਬੱਚਾ ਵੀ ਸੱਟਣਗੇ, ਸਾਰਾ ਕੁਛ ਹੀ ਕਰਨਗੇ, ਯਾਰ ਜਿੰਨੀਆਂ ਬਿਮਾਰੀਆਂ ਨੇ ਸਾਰੀਆਂ ਲੱਗਣਗੀਆਂ। ਪਰ ਜੇ ਤੁਸੀਂ ਧਿਆਨ ਰੱਖੋਗੇ ਤਾਂ ਇਹ ਤੁਹਾਡੇ ਪਸ਼ੂ ਨੂੰ ਘਿਓ ਵਾਂਗੂ ਲੱਗੂਗਾ। ਆਹ ਦੇਖ ਸਕਦੇ ਤੁਸੀਂ ਸਾਰਾ ਇਹ ਇਹੀ ਕੰਮ ਹੈ ਇਹਦਾ। ਤੇ ਆਪਾਂ ਜੇ ਗੱਲਬਾਤ ਤੁਹਾਨੂੰ ਆਪਾਂ ਹੁਣ ਫਾਇਦੇ ਦਿਖਾਵਾਂ ਦੱਸਾਂਗੇ ਵੀ ਇਹਦੇ ਫਾਇਦੇ ਕੀ ਕੀ ਆ, ਵੀ ਕੀ ਕਹੇ ਜੀ ਸਟੇਜ ਤੇ ਅਚਾਰ ਪਾਉਣਾ ਚਾਹੀਦਾ। ਆਪਾਂ ਤੁਹਾਨੂੰ ਅਚਾਰ ਪਾਉਣ ਵਾਲੀ ਵੀ ਵਿਧੀ ਦੱਸਾਂਗੇ ਵੀ ਸਹੀ ਕੀ ਆ। ਹੁਣ ਆਹ ਦੇਖੋ, ਅੱਜ ਇੱਥੇ ਚੂਹਾ ਸੀਗਾ, ਉੱਥੇ ਨਾਲ ਦੌਲੀ ਲੱਗ ਰਹੀ ਆ, ਨਾਲੇ ਮਿੱਟੀ ਆ ਉਹਦੀ।
ਇਹਦਾ ਚੂਹੇ ਦਾ ਹੱਲ ਕੋਈ ਨਹੀਂ ਹੈਗਾ ਅਚਾਰ ਦੇ ਵਿੱਚ ਮੇਰੀ ਮੇਰੀ ਸੋਚ ਮੁਤਾਬਕ, ਕਿਉਂਕਿ ਜੇ ਆਪਾਂ ਚੂਹੇ ਨੂੰ ਦਵਾਈ ਧਰਾਂਗੇ, ਦਵਾਈ ਖਾ ਕੇ ਚੂਹੇ ਨੇ ਕੀ ਆ, ਦਵਾਈ ਖਾ ਕੇ ਅਚਾਰ ਦੇ ਵਿੱਚ ਹੀ ਵੜਨਾ ਉਹਨੇ ਤਾਂ ਦੁਬਾਰਾ। ਪਹਿਲੇ ਛੇਤੀ ਛੇਤੀ ਤਾਂ ਦਵਾਈ ਖਾਂਦਾ ਨਹੀਂ ਹੈਗਾ। ਤੇ ਕਈ ਭਰਾਵਾਂ ਨੇ ਮੈਨੂੰ ਰਾਏ ਦਿੱਤੀ ਸੀ ਵੀ ਤੂੰ ਮੀਟ ਦੇ ਵਿੱਚ ਦਵਾਈ ਪਾ ਕੇ ਧਰ ਦੇ ਤੇ ਵੀ ਉਹਦੇ ਨਾਲ ਚੂਹਾ ਤੇਰਾ ਮਰ ਜੂ। ਤੇ ਮੈਂ ਸੋਚਿਆ ਵੀ ਮੀਟ ਦੇ ਵਿੱਚ ਆਪਾਂ ਦਵਾ- ਚਾਹੇ ਦਵਾਈ ਆਪਾਂ ਕਾਸੇ ਦੇ ਵਿੱਚ ਵੀ ਧਰ ਦਈਏ ਤੇ ਉਹਦਾ ਕੀ ਹੈ, ਚੂਹੇ ਦੇ ਖਾ ਕੇ ਦਵਾਈ ਅਚਾਰ ਦੇ ਵਿੱਚ ਹੀ ਵੜਨਾ, ਕਿਉਂਕਿ ਖੱਡ ਖੱਡ ਕਹਿ ਲਈਏ ਆਪਾਂ, ਘਰ ਕਹਿ ਲਈਏ, ਉਹਦਾ ਅਚਾਰ ਵਾਲੇ ਟੋਏ ਦੇ ਵਿੱਚ ਹੀ ਬਣਿਆ ਹੋਇਆ ਹੈਗਾ, ਚਾਹੇ ਉਹ ਸਾਈਡ ਵਾਲੀ ਭੜੀ ਕਹਿ ਲਈਏ ਆਪਾਂ, ਚਾਹੇ ਅਚਾਰ ਕਹਿ ਲਈਏ, ਕਿਉਂਕਿ ਸਾਰੇ ਥਾਂ ਉਹਦੀ ਤਾਂ ਖੰਡ ਤਾਂ ਸਾਰੇ ਪਾਸੇ ਹੁੰਦੀ ਆ। ਉਹਨੇ ਜਾ ਕੇ ਲਾ ਲਓ ਵੀ ਜੇ ਆਪਣਾ ਚੂਹਾ ਦਵਾਈ ਖਾ ਕੇ ਮਰ ਗਿਆ, ਉਹਨੇ ਜਾ ਕੇ ਅਚਾਰ ਦੇ ਵਿੱਚ ਹੀ ਮਰ ਗਿਆ, ਉਹ ਜਿਹੜੀਆਂ ਉਹਦੇ ਵਿੱਚੋਂ ਗੈਸਾਂ ਨਿਕਲੀਆਂ ਜਾਂ ਬਿਮਾਰੀ ਹੋਊਗੀ, ਨਾ ਕਰੇ ਵੀ ਕਈ ਵਾਰ ਭੁਲੇਖੇ ਦੇ ਵਿੱਚ ਆਪਣੇ ਅਚਾਰ ਦੇ ਵਿੱਚ ਹੀ ਰਲ ਕੇ ਉਹ ਆਪਣੇ ਪਸ਼ੂਆਂ 'ਚ ਵਗ ਗਿਆ, ਉਹੀ ਮਰਿਆ ਹੈ ਚੂਹਾ। ਕਈ ਵਾਰ ਪਸ਼ੂ ਉਹਨੂੰ ਖਾ ਗਏ ਜੇ ਤਾਂ ਆਪਣੇ ਪਸ਼ੂ ਪਸ਼ੂ ਦੀ ਜਾਨ ਤਾਂ ਆਪਣੇ ਦੀ ਆਪਣੇ ਖਤਮ ਹੋ ਗਈ ਨਾ, ਪਸ਼ੂ ਤਾਂ ਆਪਣਾ ਖਤਮ ਹੋ ਜਾਊਗਾ। ਤਾਂ ਕਰਕੇ ਵੀ ਠੀਕ ਹੈ ਯਾਰ, ਅਚਾਰ ਖਰਾਬ ਕਰੀ ਜਾਓ, ਕੋਈ ਗੱਲ ਨਹੀਂ। ਕਿ ਹੁਣ ਇੱਥੋਂ ਖਰਾਬ ਤਾਂ ਨਹੀਂ ਬਹੁਤ ਕਰਿਆ ਪਿਆ ਹੈਗਾ, ਹੁਣ ਆਹ ਸਾਰਾ ਇੱਥੋਂ ਕੱਢਣਾ ਤਾਂ ਪਊਗਾ, ਖੇਚਲਾ ਤਾਂ ਬਹੁਤ ਵੱਧ ਗਈ ਉਰੋਂ। ਪਰ ਆਪਾਂ ਵੀ ਦਵਾਈ ਵਾਲਾ ਕੰਮ ਵੀ ਮੇਰੇ ਅਚਾਰ ਦੇ ਵਿੱਚ ਮੈਨੂੰ ਫਿੱਟ ਨਹੀਂ ਲੱਗਦਾ ਹੈਗਾ। ਆ ਦੇਖੋ, ਆ ਹੁਣ ਇੰਨਾ ਅਚਾਰ ਹੈ ਜਿਹੜਾ ਇਹ ਖਰਾਬ ਹੀ ਹੈਗਾ ਮੇਰੇ। ਆ ਹੁਣ ਜੇ ਕੋਈ ਹੋਰ ਆ ਕੇ ਉਰੇ ਇੱਥੋਂ ਕੋਈ ਹੋਰ ਆਉਂਦਾ ਜਾਂਦਾ ਕੋਈ ਆਊਗਾ, ਆਹ ਦੇਖੀ ਉਰੇ ਕਿ ਦਿਖਾਈ ਬਾਈ, ਇਹ ਆਹ ਦੇਖ ਲਓ ਤੁਸੀਂ, ਆਹ ਨੇੜੇ ਦਿਖਾ ਕੇ ਆਹ ਦੇਖੋ, ਇੱਥੋਂ ਦੇਖਣ ਨੂੰ ਤੁਹਾਨੂੰ ਐ ਲੱਗੂ ਯਾਰ ਸਾਫ਼ ਅਚਾਰ ਆ ਜਮਾ। ਇਹ ਸਾਫ਼ ਨਹੀਂ ਹੈਗਾ ਭਰਾਵੋ, ਇਹਦੇ ਵਿੱਚ ਵੀ ਫੰਗਸ ਹੈਗੀ ਆ, ਗਰੋ ਕਰ ਰਹੀ ਆ ਫੰਗਸ। ਤਾਂ ਵੀ ਇਦੂ ਥੋੜਾ ਜਿਹਾ ਇੰਚ ਡੇਢ ਇੰਚ ਅੱਗੇ ਰਹਿ ਗਈ ਤੇ ਮੈਂ ਇੰਚ ਦੋ ਇੰਚ ਵੱਧ ਪੱਟਿਆ ਗਾ। ਵੀ ਜਿਹੜੀ ਗਾਹਾਂ ਵਾਲੀ ਜਿੱਥੇ ਜਿਹੜੀ ਨਹੀਂ ਦੀ ਨੀ ਫੰਗਸ, ਉਹ ਵੀ ਆਪਾਂ ਪਹਿਲੀ ਕੱਢ ਦਈਏ। ਹੁਣ ਆਹ ਦੇਖੋ, ਇੱਥੋਂ ਅਚਾਰ ਮੇਰਾ ਜਮਾ ਵਧੀਆ ਪੱਟਿਆ ਗਿਆ। ਉਹਨਾਂ ਨੂੰ ਮੈਂ ਸਾਰੇ ਅਚਾਰ ਨੂੰ ਇੱਥੋਂ ਇੱਧਰ ਮਾਰੂ ਕੱਢ ਕੇ। ਪਹਿਲਾਂ ਉਰੋਂ ਮਿੱਟੀ ਕੱਢੀ ਆ ਮੈਂ, ਚੂਹਾ ਵੀ ਕਿਉਂਕਿ ਬਹੁਤ ਤੰਗ ਕਰਦਾ ਗਾ। ਜ਼ਿਮੀਦਾਰ ਭਰਾ ਨੇ ਸਾਰੇ ਆਪਾਂ ਨੂੰ ਦੇਖਣ ਵਾਲੇ ਸਾਰਿਆਂ ਨੂੰ ਪਤਾ ਹੀ ਆ ਵੀ ਚੂਹੇ ਕਿੰਨੇ ਕੁ ਮਿੱਟੀਆਂ ਕੱਢਦਾ, ਕਿੰਨਾ ਕੁ ਢੇਰ ਲਾ ਦਿੰਦਾ ਹੁੰਦਾ ਉਹ। ਹੁਣ ਇਹ ਜੇ ਇੱਕ ਵਾਰ ਅਚਾਰ 'ਚ ਵੜ ਗਿਆ, ਇਹ ਛੇਤੀ ਨਿਕਲਦਾ ਨਹੀਂ ਹੈਗਾ ਇੱਥੋਂ। ਤੇ ਹੁਣ ਤੁਹਾਨੂੰ ਆਪਾਂ ਕੱਢ ਕੇ ਪੱਟ ਕੇ ਦਿਖਾਉਣੇ ਆ ਅਚਾਰ ਵੀ ਆਪਣੀ ਅਚਾਰ ਦੀ ਕੁਆਲਿਟੀ ਕੀ ਆ। ਇਹ ਆਪਣੀ ਅਚਾਰ ਸੀ ਜਿਹੜਾ ਹਾਈਬ੍ਰਿਡ ਬੀਜਿਆ ਸੀ ਆਪਾਂ ਨੇ, ਕਿਸੇ ਆਪਣੀ ਲੋਕਲ ਕੰਪਨੀ ਦੇ ਹੀ ਤਿਆਰ ਕੀਤਾ ਹੋਇਆ ਹੈਗਾ, ਸਾਡੇ ਸੁਨਾਮੀ ਕੰਪਨੀ ਆ। ਤੇ ਇਹਦੀ ਸਟੇਜ ਇਹ ਲਗਭਗ ਪਚੱਤਰ ਕੁ ਦਿਨਾਂ ਦਾ ਪੱਕ ਜਾਂਦਾ। ਤੇ ਅਸੀਂ ਅਚਾਰ ਇਹਦਾ ਪਾਇਆ ਸੀਗਾ, ਮੀਂਹ ਪੈ ਗਿਆ ਸੀਗਾ, ਪਾਉਣਾ ਤਾਂ ਅਸੀਂ ਉਹੀ ਸਟੇਜ ਤੇ ਸੀਗਾ ਸੱਤਰ ਪਚੱਤਰ ਦਿਨਾਂ ਤੇ।
ਪਰ ਕੀ ਹੋਇਆ, ਮੀਂਹ ਪੈਣ ਕਾਰਨ ਕੋਈ ਮਸ਼ੀਨ ਨਹੀਂ ਚੱਲੀ ਹੈਗੀ ਵਾਹਣ ਦੇ ਵਿੱਚ। ਇਹ ਵੀ ਅਸੀਂ ਟੋਚਨ ਪਾ ਪਾ ਕੇ ਟਰਾਲੀਆਂ ਕੱਢੀਆਂ ਨੇ, ਆਪਣੇ ਚੈਨਲ ਦੀ ਵੀਡੀਓ ਪਈਆਂ ਨੇਗੀਆਂ ਵੀ ਸਾਡੇ ਮੱਕੀ ਦੀ ਸਟੇਜ ਹੈ ਜਿਹੜੀ ਵੱਧ ਹੋ ਗਈ ਸੀ। ਹੁਣ ਆਹ ਦੇਖੋ, ਜੇ ਕੋਈ ਹੋਰ ਇੱਥੋਂ ਕਈ ਆਪਣੇ ਗਰੀਬ ਭਰਾ ਕਹਿ ਦਿੰਦੇ ਹੈਗੇ ਵੀ ਯਾਰ ਵੀ ਸਾਨੂੰ ਅਚਾਰ ਦੇ ਦੇ, ਤੇਰਾ ਤਾਂ ਗਲਿਆ ਹੀ ਹੋਇਆ। ਮੈਂ ਇਹਨਾਂ ਨੂੰ ਕਹਿ ਦਿੰਦਾ ਹੁੰਦਾ ਵੀ ਲੈ ਜਾਓ, ਕੋਈ ਗੱਲ ਨਹੀਂ ਹੈਗੀ। ਪਰ ਚੱਕਰ ਕੀ ਹੈਗਾ ਵੀ ਜੇ ਤੁਹਾਡੇ ਪਸ਼ੂ ਕੱਲ੍ਹ ਨੂੰ ਨਾ ਰਹੇ ਜਾਂ ਕੋਈ ਉਹਨਾਂ ਨੂੰ ਬਿਮਾਰੀ ਪੈ ਗਈ, ਤਾਂ ਵੀ ਐ ਨਾ ਕਹੋ ਵੀ ਉਹਨਾਂ ਦੇ ਅਚਾਰ 'ਚ ਕੁਛ ਹੋ ਗਿਆ। ਮੈਂ ਉਹਨਾਂ ਨੂੰ ਦੱਸ ਦਿੰਦਾ ਹੁੰਦਾ ਵੀ ਪਾਉਣ ਨੂੰ ਇਹ ਮੈਂ ਵੀ ਪੱਟ ਕੇ ਸੁੱਟਦਾ ਹੀ ਆ, ਜੇ ਮੈਨੂੰ ਮਾੜਾ ਲੱਗਦਾ ਮੈਂ ਤਾਂ ਹੀ ਕੱਢ ਕੇ ਦੇ ਦਿੱਤਾ। ਤੇ ਹੁਣ ਆਪਾਂ ਬਾਹਲੀ ਵੀਡੀਓ ਲੰਬੀ ਨਹੀਂ ਕਰਦੇ ਹੈਗੇ, ਤੇ ਤੁਹਾਨੂੰ ਅਚਾਰ ਦੀ ਕੁਆਲਿਟੀ ਦਿਖਾਉਣਾ ਮੈਂ ਵੀ ਕਹੇ ਦੀ ਆ। ਹੁਣ ਆਹ ਦੇਖੋ, ਇੱਥੋਂ ਅਚਾਰ ਆ ਜਿਹੜਾ ਨੀਚੋਂ ਪੀਲਾ ਪੀਲਾ ਖੱਟਾ ਖੱਟਾ ਨਿਕਲ ਰਿਹਾ। ਤੇ ਆਹ ਦੇਖੋ, ਆਹ ਸੋਹਣਾ ਸੋਹਣਾ ਅਚਾਰ ਆਊਗਾ। ਆਹ ਦੇਖੋ, ਹੁਣ ਜੇ ਆਪਾਂ ਅਚਾਰ ਦੀ ਕੁਆਲਿਟੀ ਦੀ ਗੱਲ ਕਰੀਏ, ਇਹ ਆਹ ਦੇਖੋ, ਇਹਦੇ ਵਿੱਚ ਦਾਣਾ ਦੇਖੋ ਪਹਿਲਾਂ ਤਾਂ ਕਿੰਨਾ ਜ਼ਿਆਦਾ ਆ ਇਹ ਦਾਣਾ, ਕਿਉਂਕਿ ਜਦੋਂ ਪੱਕ ਜ਼ਿਆਦੇ ਗਿਆ, ਮਸ਼ੀਨ ਨੇ ਅੱਧਾ ਭੰਨਿਆ ਹੋਇਆ, ਅੱਧਾ ਭੰਨਿਆ ਹੋਇਆ ਹੀ ਆਪਾਂ ਨੂੰ ਚਾਹੀਦਾ। ਆਹ ਦੇਖ ਸਕਦੇ ਹੋ ਵੀ ਇਹ ਥੋੜ੍ਹਾ ਜਿਹਾ ਘੱਟ ਫੁੱਟਿਆ ਹੋਇਆ, ਦੇਖੋ ਸਾਰਾ ਇਹ ਫੁੱਟ ਗਿਆ ਜਿਵੇਂ ਆਹ ਰਹਿੰਦਾ ਗਾ। ਇਹ ਕਾਰਨ ਕੀ ਆ ਵੀ ਜਦੋਂ ਜ਼ਿਆਦਾ ਪੱਕ ਗਿਆ, ਮਸ਼ੀਨ ਨੇ ਭੰਨਿਆ ਨਹੀਂ ਹੈਗਾ, ਨਹੀਂ ਵੀ ਸਾਰਾ ਇਹਦੇ ਵਿੱਚ ਰਿਹਾ ਸੀਗਾ। ਤੇ ਇਹੀ ਕਾਰਨ ਹੋ ਜਾਂਦਾ ਵੀ ਅਚਾਰ ਦੇ ਖਰਾਬ ਹੋਣ ਦਾ, ਆਪਣੇ ਪਸ਼ੂ ਅਚਾਰ ਨਾਲ ਕਿਉਂ ਖਰਾਬ ਹੁੰਦੇ ਹੈਗੇ। ਪਸ਼ੂ ਨੂੰ ਆਪਾਂ ਨਿਰਾ ਸਿੱਟੀ ਜਾਂਦੇ ਹਾਂ, ਉਹ ਫੈਟੀ ਹੋਈ ਜਾਂਦੇ ਆ, ਤਾਂ ਕਰਕੇ ਕਈ ਵਾਰ ਇਹ ਵੀ ਕਾਰਨ ਹੋ ਜਾਂਦਾ ਨਾ ਰਹਿਣ ਦਾ। ਪਸ਼ੂ ਨੂੰ ਅੱਧ ਦਾ ਅਚਾਰ ਪਾਓ, ਅੱਧ ਦੀ ਤੂੜੀ ਪਾਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।